ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਸਾਰਿਆਂ ਦਾ। ਹੋਰ ਸੁਣਾਓ?
ਠੀਕ ਠਾਕ ਜੀ ਸਾਹਿਬ ਜੀ।
ਵਪਾਰ ਕਰਦੇ?
ਹਾਂਜੀ, ਵਪਾਰ।
ਕਿੰਨਾ ਟਾਈਮ ਹੋ ਗਿਆ ਕਰਦੇ ਨੂੰ?
ਚਾਰ ਪੰਜ ਸਾਲ ਹੋ ਗਏ ਨੇ।
ਚਾਰ ਪੰਜ ਸਾਲ ਹੋ ਗਏ। ਚਲੋ, ਆ ਬਾਈਆਂ ਕੋਲ ਆਏ ਸੀ ਤੁਹਾਡੇ ਪਿੰਡ ਦੇ ਵਪਾਰੀ, ਮੈਂ ਕਿਹਾ ਬਾਈ ਉਹਨਾਂ ਨਾਲ ਗੱਲ ਹੋਈ ਸੀ, ਮੈਂ ਕਰਦੇ ਸੀ ਤੇ ਸਾਡੇ ਨਾਲ ਚੱਲੋ।
ਹਾਂਜੀ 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 ਹਾਂਜੀ
ਚਲੋ, ਬੜੀ ਵੱਡੀ ਗੱਲ ਹੈ ਜੀ, ਜੋ ਕੋਈ ਨਿਗਾਹ ਵਪਾਰੀ ਕਿਸੇ ਘਰੇ ਖੜਦਾ, ਕਈ ਇਤਰਾਜ਼ ਕਰਦੇ ਆ ਹਨਾ, ਤੇ ਕਈ ਯਾਰ ਕਹਿਣਾ ਕਹਿੰਦਾ ਯਾਰ ਸਾਨੂੰ ਅਸੀਂ ਨਹੀਂ ਖੜਨਾ,
ਹਾਂਜੀ। ਕਈ ਇਤਰਾਜ਼ ਕਰਦੇ ਜੀ, ਹਾਂਜੀ ਹਾਂਜੀ
ਸਾਨੂੰ ਤੇ ਭਾਈ ਚਾਅ ਚੜਿਆ ਵਾ ਵੀ ਮਤਲਬ ਸਾਡੇ ਨਾਲ ਕੋਈ ਕਿ
ਤੇ ਇਹਨਾਂ ਦਾ ਵਿਚਾਰਾ ਨੇ ਇਹ ਇਹ ਗੱਲ ਮੰਨਣ ਵਾਲੀ ਇਹਨਾਂ ਦੀ ਕਿ ਚਲੋ ਨਾਲ ਆਏ ਵਿਚਾਰੇ ਖੜਦੇ ਵੀ ਆ।
ਹਾਂਜੀ ਹਾਂਜੀ ਹਾਂਜੀ
ਬਸ ਬਸ, ਹਾਂਜੀ।
ਬਾਕੀ ਇਹਨਾਂ ਨੇ ਆਪਦੇ ਕਰਮ ਖਾਣੇ, ਤੁਸੀਂ ਆਪਦੇ ਕਰਮ ਖਾਣੇ ਆ।
ਕਰਮ ਕਰਮ ਸ਼ਹਿਰਾਂ 'ਚ ਵੇਖ ਲਓ ਵੀ ਦੁਕਾਨਾਂ ਲਾਗੋ ਲਾਗ ਹੀ ਹੁੰਦੀਆਂ, ਆਪੋ ਆਪਣੀ ਕਿਸਮਤ ਹਰ ਇੱਕ ਨੇ ਖਾਣੀ ਹੈ।
ਬਿਲ ਆ ਬਿਲੋ ਕਿੰਨੀਆਂ ਦੁਕਾਨਾਂ ਹੁੰਦੀਆਂ ਬਾਜੀ। ਬਸ ਬਸ। ਚਲੋ ਹੋਰ ਸੁਣਾਓ, ਤੇ ਕਿੰਨੇ ਗਾਵਾਂ ਅੱਜ?
ਠੀਕ ਠਾਕ ਜੀ। ਆਈ ਦੋ ਜੀ।
ਆ ਜਾਓ ਫਿਰ। ਇਹ ਗੱਭਣ ਸੂਈ ਆ?
ਖੋਲੋ ਖੋਲੋ ਜੀ,
ਹਾਂਜੀ, ਇਹ ਸੂਈ ਹੈ, ਇਹਦਾ ਬੱਚਾ ਆ ਜੀ।
ਖੋਲੋ ਆ, ਖੋਲੋ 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 ਕਰੋ ਜੀ। ਤੇ ਦੁੱਧ ਕਿੰਨਾ ਜੀ?
ਇਹ ਥੱਲੇ ਦੁੱਧ ਹੋਗਾ ਚੌਦਾਂ ਕੁ ਲੀਟਰ ਪੱਕਾ ਜੀ।
ਚੌਦਾਂ ਕਿਲੋ ਦੁੱਧ ਆ ਜੀ। ਤੇ ਦੇਖੋ, ਤੇ ਬੱਚਾ ਬੱਚੀ ਬੱਚਾ ਮਗਰ ਆ ਗਿਆ।
ਵਸ਼ਾ ਜੀ।
ਆ ਦੇਖੋ ਕਰਾਂ ਦੀ। ਆ ਜਾਓ ਬਾਈ ਜੀ, ਆ ਜਾਓ, ਆ ਜਾਓ। ਚੁਆਈ ਚੁਆਈ ਐ ਵਧੀਆ,
ਬਿਲਕੁਲ ਚੁਆਈ ਹੋਈ ਹੈ ਜੀ।
ਲਿਆਓ ਕਰਾਂ ਦੇ। ਆ ਬੱਚਾ ਜੀ?
ਨਹੀਂ ਨਹੀਂ, ਇੱਧਰ ਬੱਚਾ ਬੱਚਾ ਨਾੜੂ ਦਾ ਬੱਚਾ ਇਹ ਪੰਜਾਂ ਚੌਂ ਦਿਨਾਂ ਦਾ।
ਅੱਛਾ, ਉਹ ਆ ਕਾਲਾ। ਲੋ ਆ ਦੇਖੋ, ਠੀਕ ਆ। ਨਾ ਠੁੱਟਣਾ ਮਾਰ, ਕੋਈ ਨਹੀਂ, ਐਂ ਰੱਖਣਾ ਕਰੋ ਬਸ। ਠੀਕ ਹੈ, ਰਹਿਣ ਦਿਓ, ਕੋਈ ਨਹੀਂ ਬਸ।
ਠਾਲ ਦਨੇ।
ਹਾਂ ਠੀਕ ਆ, ਆ ਜਾਓ, ਆ ਜਾਓ, ਆ ਜਾਓ। ਠੀਕ ਆ, ਚੁਆ ਚੂ ਵਧੀਆ।
ਬਿਲਕੁਲ ਵਧੀਆ ਚੁਆਈ।
ਹਾਂਜੀ ਫਿਰ ਬੋਲੋ, ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ।
ਬੋਲੋ ਭਾਜੀ।
ਪੱਕਾ ਜਿਹਾ ਬੋਲੀਏ ਕਿ
ਪੱਕਾ ਹੀ ਨਹੀਂ,
ਪੱਕਾ ਜਿਹੜੀ ਦੇ ਦੇਣੀ ਪੰਜ ਸੌ ਰੁਪਇਆ
ਆ ਜਿੰਨੇ ਦੀ ਦੇ ਹੀ ਦੇਣੀ ਆ ਕਿ
ਬਸ ਛੋੜ ਹੀ ਹੋਣੀ ਆ।
ਛੋੜ।
ਛੋਟ ਹੀ ਹੋਣੀ ਪੰਜ ਸੌ ਬਸ।
ਸੱਠ ਹਜ਼ਾਰ ਮੁੱਲ।
ਛੋੜ ਕਰ ਦੋਗੇ?
ਹਾਂਜੀ, ਕਰ ਤੁਸੀਂ ਹੁਕਮ ਕਰੋ, ਗੱਲ ਕਰੋ ਕਿ ਨਹੀਂ ਕਹੋ ਕਰਦੇ ਨੇ।
ਕਿੰਨੀ
ਦੱਸੋ। ਨਹੀਂ ਚਲੋ ਮੁੱਲ ਨਹੀਂ, ਮੈਂ ਜਿੰਨੇ ਦੀ ਦੇ ਹੀ ਦੇਣੀ ਭਾਜੀ ਮੈਂ।
ਦੇ ਹੀ ਦੇਣੀ, ਬਸ ਇੱਕੋ ਹੀ ਗੱਲ ਆ।
ਹਾਂ ਨਹੀਂ ਬਸ ਮੁੱਲ ਪਚਵੰਜਾ ਦੀ ਸੰਦੀਪ ਜੀ ਦੇ ਦਿਆਂਗੇ ਜੀ।
ਦੋ ਹਜ਼ਾਰ ਛੱਡ ਦਿਆਂਗੇ।
ਚਲੋ ਪਚਵੰਜਾ ਹਜ਼ਾਰ ਦੀ। ਜਾਂ ਵੇਖੋ ਉਹਨਾਂ ਨੂੰ ਪਤਾ ਪਤਾ।
ਉਹ ਮੁੰਡਾ ਜੋ ਕਹਿੰਦਾ ਇਹੋ ਮੰਨ ਲਓ, ਮੁੰਡੇ ਦੀ ਮੰਨ ਲਓ ਤੁਸੀਂ।
ਹਾਂ ਚਲੋ, ਇਹ ਜੀ ਇਹ ਵੀ ਸੂਈ ਆ, ਵੱਛੀ ਮਗਰ ਆ।
ਇਹ ਵੀ ਸੂਈ, ਇਹਦੇ ਮਗਰ ਵੱਛੀ ਜੋ ਵੀਹ ਕੁ ਦਿਨ ਦੀ ਸੂਈ ਹੈ, ਵੀਹਾਂ ਕੁ ਦਿਨਾਂ ਦੀ ਸੂਈ ਹੈ।
ਚੱਲੋ ਹੈ ਨੀ ਵੀਹਾਂ ਦਾ ਸੂਈ, ਇਹ ਵੀ ਤੋਰੋ।
ਕਿੰਨਾ ਦੁੱਧ?
ਦੁੱਧ ਕਿੰਨਾ?
ਇਹਦੇ ਥੱਲੇ ਸੋਲਾਂ ਸਤਾਰਾਂ ਲੀਟਰ ਹੋਣਾ।
ਸੋਲਾਂ ਸਤਾਰਾਂ ਕਿਲੋ।
ਉਹ ਤਰ੍ਹਾਂ ਅਠਾਰਾਂ ਹੀ ਹੋਏਗਾ ਇਹੋ ਜਿਹੇ ਮੌਕੇ ਤੇ
ਨਹੀਂ ਬੈਠ ਬਹੁਤ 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 ਚੰਗੀ ਆ।
ਪੂਰੀ ਬਸੀ ਵੇਖੋ ਤੇ
ਅਠਾਰਾਂ ਕਿਲੋ ਹੋਏਗਾ ਯਾਰ,
ਹਾਂ ਨਹੀਂ ਬਹੁਤ ਚੰਗੀ ਬੈਠ ਆ।
ਲੇਵਾ ਵੇਖੋ ਵਛੀ ਦਾ। ਹਾਂ, ਵਛੀ ਵੀ ਬੜੇ ਕਮਾਲ ਦੀ
ਆ ਜਾਓ, ਲਿਆਓ।
ਅਠਾਰਾਂ ਕਿਲੋ ਜਾਂ
ਮਤਲਬ।
ਹਾਂਜੀ ਅਠਾਰਾਂ ਕਿਲੋ ਹੀ ਦੁੱਧ ਵੇਖੋ।
ਅਠਾਰਾਂ ਕਿਲੋ ਹੀ ਹੋਏਗਾ।
ਇਹ ਧਿਆਨ ਨਾਲ, ਧਿਆਨ ਨਾਲ, ਇਹ ਮਸਰੀਆਂ ਬਹੁਤ ਆ।
ਹਾਂ, ਬਹੁਤ ਬਹੁਤ।
ਧਿਆਨ ਨਾਲ ਫੜ ਲਾ, ਉਰਲੇ ਤੋਂ ਉਰਲੇ ਬੰਦੇ ਇੱਧਰਲੇ ਤੋਂ ਚੱਲ ਬੰਦ ਇੱਥੇ ਬੰਦ।
ਬਸ ਠੀਕ ਆ, ਆ ਜਾਓ ਫਿਰ, ਆਓ। ਇਹਦੀ ਕੀ ਮੇਰਾ
ਜੇ ਦੇਣ ਲੈਣ ਵਾਲੀ ਗੱਲ ਕਰੋ।
ਤਿੰਨ ਲੈਣ ਵਾਲੀ ਕਰੀਏ, ਮੁੱਲ ਤਾਂ ਸੱਤਰ ਹਜ਼ਾਰ ਕਰਦਾ ਜੀ।
ਹਾਂਜੀ
ਇੱਕੋ ਹੀ ਗੱਲ ਕਰੋ ਬਾਈ ਜੀ,
ਦੋ ਕਹੋਗੇ ਛੱਡ ਦੇਣੇ,
ਜਿੰਨੇ ਦੀ
ਦੱਸੋ ਜੋ ਜਾਇਜ਼ ਉਹ ਕਹੋ ਵੀ ਆਹ ਛੱਡ ਦੇਣਾ ਦੇ ਦੇਣੀ ਆ।
ਹੁਣ ਮੈਨੂੰ ਵੀ
ਪੰਜ ਹਜ਼ਾਰ ਹੀ ਛੱਡ ਦੇਣਗੇ ਫਿਰ।
ਹੋਰ ਜਾਣ ਦਿਓ,
ਹਾਂ
ਸੱਠ ਹਜ਼ਾਰ ਦੀ ਸੰਦੀਪ ਜੀ ਦੇ ਦਿਆਂਗੇ ਜੀ।
ਦੋ ਹੀ ਹੋਰ ਜਾਣ ਦਿਓ, ਸੱਠ ਹਜ਼ਾਰ ਦੋ ਹੋਰ ਜਾਣ ਦਿਓ, ਜਾਣ ਦਿਓ,
ਹਾਂ, ਨਹੀਂ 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 ਜਾਂਦੀ ਜੀ,
ਜਾਣ ਜਾਣ ਦੋ ਸੰਦੀਪ ਜੀ,
ਜਾਣ ਦਿਓ, ਵੇਖੀ
ਨਹੀਂ ਜਾਂਦੀ ਜੀ।
ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ ਦੀ ਜਾਣ ਦੋ, ਕੋਈ ਠੀਕ ਆ।
ਜਾ ਉਹ ਜਾਣ ਦਿਓ, ਜਾਣ ਦਿਓ, ਜਾਣ ਦਿਓ।
ਜਾਣ ਦੇ,
ਪਹਿਲੀ ਵੀਡੀਓ ਜਾਣ ਦੋ।
ਆ ਪਹਿਲੀ ਵੀਡੀਓ ਜਾਣ ਲੋ ਮੋਜ ਕਰਾਂ।
ਚੱਲ ਜਾਣ, ਤੁਹਾਡਾ ਹੁਕਮ ਜਾਣ ਦੋ ਹੀ ਹੈ।
ਬਸ ਦੋ ਹੀ ਆ। ਚਲੋ ਆਰਾ ਚੈੱਕ ਕਰਕੇ ਪਾਸ ਕਰ ਨਾ ਜੀ, ਚੈੱਕ ਕਰਕੇ ਲੈ ਕੇ ਜਾਣਾ।
ਚੈੱਕ ਕਰਕੇ ਜਿੱਦਾਂ ਮਰਜ਼ੀ ਚੈੱਕ ਕਰਨ, ਕੋਈ ਗੱਲ ਹੀ ਕਰ।
ਹਾਂਜੀ ਹਾਂ, ਬੋਲੋ ਫਿਰ ਨੰਬਰ।
ਮਨ ਬੋਲੋ।
ਨੰਬਰ ਬੋਲੋ।
ਬਾਹਠ ਚੁਰਾਸੀ ਬਾਹਠ ਚੁਰਾਸੀ ਉਨਾਸੀ ਛਪੰਜਾ ਅਠਾਈ।
ਹੂੰ ਪਿੰਡ ਖਜਾਨੇਕੋਟ।
ਪਿੰਡ ਖਜ਼ਾਨੇਕੋਟ ਲਿਖਾਇਆ ਤਾਂ ਕੋਟ।
ਹਾਂ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।